ਤਰਨਤਾਰਨ ਦੇ ਪਿੰਡ ਮੰਨਨ ਨੇੜੇ ਨਾਖਾਂ ਦੇ ਬਾਗ ਵਿੱਚ ਲੇਬਰ ਲੈ ਕੇ ਜਾ ਰਹੀ ਬਲੈਰੋ ਗੱਡੀ ਦੇ ਹਾਦਸਾਗ੍ਰਸਤ ਹੋਣ ਕਾਰਨ ਗੱਡੀ ਵਿੱਚ ਸਵਾਰ ਤਿੰਨ ਦਰਜਨ ਤੋਂ ਵੱਧ ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਬੀੜ ਬਾਬਾ ਬੁੱਢਾ ਸਾਹਿਬ ਸਥਿਤ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਜ਼ਖਮੀ ਹੋਏ ਲੋਕਾਂ ਨੇ ਦੱਸਿਆ ਕਿ ਗੱਡੀ ਵਿੱਚ ਪੰਜਾਹ ਤੋਂ ਵੱਧ ਲੋਕ ਸਵਾਰ ਸਨ। ਉਹਨਾਂ ਕਿਹਾ ਕਿ ਉਹ ਤਿੰਨ ਸੌ ਰੁਪਏ ਦਿਹਾੜੀ ਤੇ ਪਿੰਡ ਪੰਜਵੜ ਸਥਿਤ ਨਾਖਾਂ ਦੇ ਬਾਗ ਵਿੱਚ ਕੰਮ ਕਰਨ ਜਾ ਰਹੇ ਸਨ, ਪਰ ਗੱਡੀ ਤੇਜ਼ ਰਫ਼ਤਾਰ ਹੋਣ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਕਾਰਨ ਤੀਹ ਤੋਂ ਚਾਲੀ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ।
ਮੰਡਿਆਲੇ ਤੋਂ ਆ ਵੀਰ ਜੀ, ਤੇ ਨਾਕਾ ਤੋੜਨ ਜਾਣ ਡਿਆ ਵੀਰ ਜੀ। ਬਾਅਦ ਵਿੱਚ ਉਹਨੇ ਯਕਦਮ ਬ੍ਰੇਕ ਬ੍ਰੇਕ ਮਾਰ ਦਿੱਤੀ, ਐਕਸ਼ਨ ਟੁੱਟ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਜਾਨਾਂ ਬਚ ਗਈਆਂ ਬਹੁਤ ਜ਼ਿਆਦੀਆਂ, ਸਾਰੀ ਲੇਬਰ ਨੂੰ ਵੱਜੀਆਂ, ਸਿਰਫ ਤਕਰੀਬਨ ਪੰਜ ਜਣੇ ਵਿੱਚੋਂ ਬਚੇ। ਗੱਡੀ 'ਚ ਬੰਦੇ ਕਾਫੀ ਆ, ਕਈਆਂ ਛਾਲਾਂ ਛੂਲਾਂ ਮਾਰ ਲਈਆਂ ਮੁੰਡਿਆਂ ਨੇ, ਪਰ ਫਿਰ ਵੀ ਲੱਗੀਆਂ ਹੀ ਲੱਗੀਆਂ ਵਿਚਾਰੇ। ਕਸੂਰ ਵੀਰ ਜੀ ਹੁਣ ਕੀ ਪਤਾ ਲੱਗਦਾ ਕਿਹਦਾ ਕਸੂਰ ਹੋ ਗਿਆ। ਇਹਦੇ ਉਹਦਾ ਹੀ ਹੋਇਆ, ਫਿਰ ਡਰਾਈਵਰ ਦਾ ਹੀ ਹੋਇਆ ਹਿਸਾਬ ਨਾਲ। ਅਸਲ ਤੇ ਡਰਾਈਵਰ ਦਾ ਹੀ ਆ ਜਿਹਨੇ ਇੰਨਾ ਲੋਡ ਚੁੱਕਿਆ ਗੱਡੀ ਦਾ। ਯਕਦਮ ਬ੍ਰੇਕ ਮਾਰੀ, ਬ੍ਰੇਕ ਮਾਰ ਕੇ ਐਕਸ਼ਨ ਤੇ ਭਾਰ ਪੈ ਗਿਆ, ਐਕਸ਼ਨ ਟੁੱਟ ਗਿਆ, ਚੱਕਾ ਲੱਥ ਗਿਆ ਤੇ ਬੇਕਾਰ ਹੋ ਗਿਆ ਕੰਮ ਸਾਰਾ ਹੀ।
ਨਾਕਾ ਤੋੜਨ ਚੱਲੇ ਦਿਹਾੜੀ ਤੇ ਤਿੰਨ ਸੌ ਰੁਪਈਆ ਦਿਹਾੜੀ। ਹਾਂਜੀ, ਗੱਡੀ ਜਿਆਦੀ ਭਜਾਈ ਮੁੰਡੇ ਨੇ, ਜਿਆਦੀ ਤੇਜ਼ ਸੀ, ਕੀ ਤਾਂ ਕੀ ਖਾਦਾ ਕੀ ਨਹੀਂ ਖਾਦਾ। ਮੁੜ ਕੇ ਡਿੱਗ ਗਏ ਸਾਰੇ ਜਾਣੇ ਇੱਥੇ, ਪਤ ਪਲਟ ਗਈ, ਤਿੰਨ ਬਾਜ਼ੀਆਂ ਲੱਗੀਆਂ ਗੱਡੀ ਦੀਆਂ। ਹੈਗੇ ਪੰਜਾਹ ਸੱਠ ਬੰਦੇ, ਸਾਰਿਆਂ ਨੂੰ ਲੱਗੀਆਂ ਸਰ।
ਗੱਡੀ ਤੇਜ਼ ਭਜਾਈ ਸੀ ਤੇ ਉਹਦਾ ਚੱਕਾ ਲੱਥ ਗਿਆ ਤੇ ਗੱਡੀ ਉਲਟ ਗਈ ਸਾਰੀ। ਪੰਜਾਹ ਸੱਠ ਬੰਦੇ ਸੀ ਪੰਜਵੜ ਬਾਗ 'ਚ ਨਾਕਾ ਤੋੜਨ ਲਈ।
ਉਧਰ ਬਾਬਾ ਬੁੱਢਾ ਜੀ ਚੈਰੀਟੇਬਲ ਹਸਪਤਾਲ ਦੇ ਡਾਕਟਰ ਸੁਖਰਾਜ ਸਿੰਘ ਨੇ ਦੱਸਿਆ ਕਿ ਉਹਨਾਂ ਪਾਸ ਪੈਂਤੀ ਤੋਂ ਚਾਲੀ ਲੋਕ ਜ਼ਖਮੀ ਹਾਲਤ ਵਿੱਚ ਆਏ ਨੇ। ਜੋ ਮਰੀਜ਼ ਗੰਭੀਰ ਹਾਲਤ ਵਿੱਚ ਸਨ, ਉਹਨਾਂ ਨੂੰ ਇਲਾਜ ਲਈ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਤੇ ਬਾਕੀ ਦਾ ਇਲਾਜ ਕੀਤਾ ਜਾ ਰਿਹਾ ਹੈ।
ਅੱਜ ਸਾਡੇ ਇੱਥੇ ਮੰਨਣ ਲੱਗੇ ਐਕਸੀਡੈਂਟ ਹੋਇਆ ਵਾ ਤੇ ਉਹਦੇ ਤੇ ਸਾਡੇ ਕੋਲ ਘੱਟ ਤੋਂ ਘੱਟ ਪੈਂਤੀ ਤੋਂ ਚਾਲੀ ਪੇਸ਼ੈਂਟ ਆਏ ਆ, ਜਿਹੜੇ ਕਿ ਕਾਫੀ ਸੀਰੀਅਸ ਸੀ, ਜਿਨ੍ਹਾਂ ਦੇ ਹੈਡ ਇੰਜਰੀ ਸੀ, ਜ਼ਿਆਦਾ ਸੀਰੀਅਸ ਸੀ। ਉਹਨਾਂ ਨੂੰ ਤੇ ਆਪਾਂ ਨੇ ਟ੍ਰੀਟਮੈਂਟ ਦੇ ਕੇ, ਉਹਨਾਂ ਦਾ ਸਾਰਾ ਫਸਟ ਏਡ ਦੇ ਕੇ ਤੇ ਉਹਨਾਂ ਨੂੰ ਜਿਹਨਾਂ ਨੂੰ ਲੋੜ ਸੀ ਉਹਨਾਂ ਨੂੰ ਅੰਮ੍ਰਿਤਸਰ ਭੇਜਤਾ, ਤੇ ਜਿਹੜੇ ਸਾਡੇ ਕੋਲ ਕ੍ਰਸ਼ ਇੰਜਰੀਆਂ, ਕਈਆਂ ਦੇ ਹੱਥ ਕੱਟੇ, ਉਂਗਲਾਂ ਕੱਟਣ ਵਾਲੀਆਂ, ਤੇ ਉਹ ਸਾਡੇ ਕੋਲ ਇੱਥੇ ਐਡਮਿਟ ਹੈਗੇ ਆ। ਤੇ ਗਰੀਬੀ ਹਾਲਾਤ ਆ ਇਹਨਾਂ ਦੇ, ਜਾਣੀ ਕਿ ਜੋ ਆਏ ਇਹਨਾਂ ਨੇ ਆਣ ਕੇ ਸਾਡੇ ਕੋਲ ਕੋਈ ਪੈਸਾ ਪੂਸਾ ਬਿਲਕੁਲ ਨਹੀਂ ਜਮ੍ਹਾਂ ਕਰਵਾਇਆ ਤੇ ਸਿਰ ਦੇ ਬੈਠੇ, ਪਰ ਅਸੀਂ ਇਹਨਾਂ ਦਾ ਫ੍ਰੀ ਆਫ ਕਾਸਟ ਜਿੰਨਾ ਵੀ ਹੁੰਦਾ ਇਲਾਜ ਕਰ ਦਿੰਦਾ ਹੈ।